ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਓ ਜੀ, ਟਾਈਮ ਸਵੇਰ ਦਾ ਤੇ ਆਪਾਂ ਬਣਾਈਏ ਚੌਲ ਲੂਣ ਵਾਲੇ ਤੜਕੇ ਵਾਲੇ। ਤੇ ਇੱਧਰ ਆਪਾਂ ਆਏ ਆਲੂ ਤੇ ਦੋ ਤਿੰਨ ਪਿਆਜ਼ ਬਰੀਕ ਬਰੀਕ ਆਵੇ ਕੱਟ ਲਏ ਆ। ਇੱਧਰ ਇੱਕ ਕੌਲੀ ਲਈ ਆਵੇ ਚੌਲਾਂ ਦੀ, ਇੱਕ ਕੌਲੀ ਚੌਲਾਂ ਦੀ ਆ ਤੇ ਢਾਈ ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ। ਤੇ ਧਰਤਾ ਪਤੀਲਾ, ਮੈਂ ਕੂਕਰ 'ਚ ਨਹੀਂ ਬਣਾਉਣੇ, ਪਤੀਲੇ 'ਚ ਹੀ ਬਣਾਉਣੇ ਜਾਂ ਕੜਾਹੀ 'ਚ, ਪਤੀਲੇ 'ਚ ਬਣਾਈਏ ਚੌਲ ਵਧੀਆ ਬਣਦੇ ਆ। ਤੇ ਚਲੋ ਕੂਕਰ ਦੇ ਵਿੱਚ ਇਹ ਆ ਵੀ ਆਪਾਂ ਨੂੰ ਦੋ ਕੌਲੀਆਂ ਪਾਣੀ ਪਾਉਣਾ ਪੈਣਾ ਤੇ ਇੱਥੇ ਢਾਈ ਪਾਉਣੀਆਂ ਪੈਣੀਆਂ। ਤੇ ਚਲੋ ਜੀ, ਪਾਣੀ ਸੁੱਕ ਗਿਆ, ਹੁਣ ਆਪਾਂ ਪਾ ਦਈਏ ਤੜਕਾ। ਤੇ ਜੀਰਾ ਪਾ ਦਈਏ ਥੋੜ੍ਹਾ ਕੁ। ਚਲੋ ਜੀ, ਹੁਣ ਆਪਾਂ ਲਾਈਏ ਤੜਕਾ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਪਹਿਲੇ ਭੈਣ ਭਰਾ ਵਾ ਨਾਲ ਜੁੜੇ ਆਪਣੇ, ਤੇ ਉਹ ਸੋਹਣੇ ਸੋਹਣੇ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਾਰੇ ਭੈਣ ਭਰਾ ਸਪੋਰਟ ਕਰਿਓ। ਤੇ ਚਲੋ ਜੀ, ਰਾਤੀ ਬਣਾਈ ਹੈ ਆਪਾਂ ਸ਼ਿਮਲਾ ਮਿਰਚਾਂ ਦੀ ਸਬਜ਼ੀ, ਕੱਟ ਕੇ ਤੇ ਕੋਠੇ ਦੇ ਉੱਤੇ ਚੜ੍ਹ ਚੜ੍ਹ ਗਈ ਚੱਲ ਗਈ। ਤੇ ਮੁੜ ਕੇ ਤੜਕਾ ਮੈਂ ਕਿਹਾ ਚੱਲ ਹੁਣ ਕੀ ਲਾਉਣਾ ਵਿਖਾਉਣਾ ਵਾ। ਫਿਰ ਆਣ ਕੇ ਫੁਲਕੇ ਲਾ ਕੇ ਖਾ ਕੇ ਰੋਟੀ ਕੋਠੇ ਦੇ ਉੱਤੇ ਜਦੋਂ ਚੱਲ ਜਾਈਏ ਤੇ ਫਿਰ ਜੀਅ ਨਹੀਂ ਕਰਦਾ ਆਉਣ ਨੂੰ, ਹਵਾ ਬੜੀ ਸੋਹਣੀ ਵਗਦੀ, ਥੱਲੇ ਗਰਮੀ ਬੜੀ ਹੈ। ਆ ਮੈਂ ਉੱਤੇ ਬਹਿ ਕੇ ਹੁਣ ਵੀ ਬਹੁਤ ਸੋਹਣਾ ਠੰਡਾ ਹੈ, ਆਸੇ ਪਾਸੇ ਤੇ ਮੀਂਹ ਪੈ ਗਿਆ, ਸ਼ੇਰੋਂ ਵਾਲੀ ਸਾਈਡ ਵੀ ਮੀਂਹ ਪੈ ਗਿਆ, ਟੋਟੀਆਂ ਵਾਲੀ ਤੇ ਅੰਮ੍ਰਿਤਸਰ ਵਾਲੀ ਵੀ ਪੈ ਗਿਆ, ਵਿਚਕਾਇਆ ਵਿਚਕਾਇਆ ਛੱਡ ਗਿਆ। ਹਵਾ ਤੇ ਬਹੁਤ ਸੋਹਣੀ ਵਗਣ ਡਈ। ਜੀਅ ਤੇ ਨਹੀਂ ਕਰਦਾ ਆਉਣ ਨੂੰ, ਪਰ ਹੁਣ ਕੰਮ ਜਿਹੜੇ ਆਵਾਜ਼ਾਂ ਮਾਰਦੇ ਆ। ਜੇ ਮਸ਼ੀਨ ਲਾਉਣੀ ਕੱਪੜੇ ਉੱਤੇ ਮਸ਼ੀਨ 'ਚ ਪਾ ਕੇ ਆਈ ਰੱਖ ਕੇ, ਮੈਂ ਕਿਹਾ ਕੋਈ ਚੌਲ ਚੂਲ ਬਣਾ ਲਈਏ ਤੇ ਫਿਰ ਆਪਾਂ ਲੂਣ ਜਿਹੜਾ ਪਾਉਣਾ ਨਾਲ ਹੀ ਪਾ ਦਈਏ। ਚਲੋ, ਜ਼ਿਆਦਾ ਕੁਛ ਨਹੀਂ ਪਾਉਣਾ, ਜਾਂ ਕਾਲੀ ਮਿਰਚ ਪਾ ਦੇਣੀ ਥੋੜ੍ਹੀ ਜਿਹੀ, ਦਰੜ ਫਰੜ ਜਿਹੀ ਆ ਜਿਹੜੀ ਕੀਤੀ ਆ। ਚਲੋ ਚੌਲ ਚੂਲ ਧੋ ਲਈਏ ਹੁਣ ਆਪਾਂ, ਨਾਲੇ ਕੌਲੀ ਧੋ ਲੈਨੇ, ਉਹ ਕੌਲੀ ਪਾਣੀ ਦੀ ਪਾ ਲਾਂਗੇ।
ਪਾ ਲਈਏ ਓਨਾ ਚਿਰ ਪਾਣੀ। ਲਓ, ਪਿਆਜ਼ ਆਪਣੇ ਭੁੱਜ ਗਏ ਆ। ਲਓ ਜੀ, ਚੌਲ ਤੇ ਪਾਣੀ ਦਿੱਤੇ ਆਪਾਂ ਪਾ। ਚਲੋ ਜੀ, ਚੌਲਾਂ ਨੂੰ ਲੱਗ ਗਿਆ ਤੜਕਾ।
ਗੈਸ ਕਰ ਦਈਏ ਘੱਟ, ਚੌਲ ਜਾਣ ਬਣ। ਤੇ ਥੋੜ੍ਹਾ ਜਿਹਾ ਪਾ ਦਈਏ ਦੇਸੀ ਘਿਓ। ਬਣਦਿਆਂ ਬਣਦਿਆਂ ਇੱਦਾਂ ਪਾ ਦਈਏ ਤੇ ਫਿਰ ਸਮੈਲ ਬਹੁਤ ਸੋਹਣੀ ਆਉਂਦੀ, ਚੌਲ ਵਧੀਆ। ਉੱਦਾਂ ਬਣਾ ਕੇ ਕਈ ਵਾਰ ਮੱਖਣੀ ਪਾ ਲਈਦੀ ਗਰਮ ਗਰਮ ਚੌਲਾਂ 'ਚ। ਜੇ ਦਹੀਂ ਨਾਲ ਕਿਸੇ ਨੇ ਖਾਣੇ ਆ, ਦਹੀਂ ਨਾਲ ਖਾ ਲੈਣਾ। ਚਲੋ ਜੀ, ਗੈਸ ਆਪਾਂ ਕਰਤਾ ਘੱਟ, ਚੌਲ ਜਾਣ ਬਣ, ਆਪਾਂ ਓਨਾ ਚਿਰ ਲਈਏ ਨਹਾ। ਤੇ ਆਟਾ ਨਹੀਂ ਅੱਜ ਗੁੰਨਣਾ, ਆਟਾ ਅੱਜ ਗੁੱਝਾ ਹੈਗਾ ਵਾ ਜਿਹੜੇ ਪ੍ਰਸ਼ਾਦੇ ਬਣਾ। ਚਲੋ ਜੀ, ਓਨਾ ਚਿਰ ਆਪਾਂ ਹੋਰ ਕੰਮ ਕਾਰ ਕੋਈ ਕਰ ਲਈਏ, ਨਹਾ ਲਈਏ। ਤੇ ਬੱਤੀ ਗਈ ਸੀ, ਬੱਤੀ ਆ ਗਈ, ਨਾਲੇ ਮੋਟਰ ਛੱਡ ਕੇ ਪਾਣੀ ਪੂਣੀ ਭਰ ਗਏ, ਕੱਪੜੇ ਧੋਣੇ ਮੁੜ ਕੇ। ਆਪ ਦਿਨ ਜਿਹਾ ਮਾੜਾ ਜਿਹਾ ਲੱਗਦਾ ਤੇ ਨਾ ਵੀ ਲੱਗਾ ਤਾਂ ਵੀ ਮਸ਼ੀਨ ਚਲਾ ਕੇ ਕੱਪੜੇ ਧੋ ਕੇ ਪਾ ਆਉਣੇ। ਤੇ ਚਲੋ ਜੀ, ਮਿਲਦੇ ਫਿਰ ਚੌਲ ਬਣਦੇ ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਚੌਲ ਆਪਣੇ ਗਏ ਬਣ, ਵੇਖੋ, ਵਾਹਿਗੁਰੂ ਵਾਹਿਗੁਰੂ। ਵੇਖੋ ਜੀ, ਇਹਨਾਂ ਨੂੰ ਮੈਂ ਕਿਹਾ ਮਾੜਾ ਜਿਹਾ ਭਾਫ ਆ ਜੇ, ਦਮ ਆ ਜੇ। ਇਧਰ ਬਣਾ ਲਿਆ ਆਪਾਂ ਨਾਲ ਮੁੰਗਰੇ ਵਾਲਾ ਦਹੀਂ ਤੇ ਨਾਲ ਆਪਾਂ ਕਰ ਲਈ ਥਾਲੀ ਤਿਆਰ। ਵੇਖੋ, ਪਾ ਕੇ ਖਾਈਏ, ਵਿੱਚ ਪਾਇਆ ਮੂੰਗਰਾ। ਜਿਹਨੇ ਕਿਸੇ ਨੇ ਸਾਦਾ ਪਾਉਣਾ ਉਹ ਸਾਦਾ ਦਹੀਂ ਰਹਿਣ ਦਾ। ਦੋ ਜਣਿਆਂ ਦਾ ਇਹ ਜਿਹੜਾ ਦਹੀਂ ਮੂੰਗਰਾ ਪਾ ਲਿਆ, ਬਾਕੀ ਕੁਛ ਵੱਧ ਗਿਆ ਤੇ ਜੋਧਾ ਰੋਟੀ ਨਾਲ ਖਾ ਲੂਗਾ, ਕਿਉਂਕਿ ਜੋਧਾ ਮੁੰਗਰੇ ਵਾਲਾ ਦਹੀਂ ਖਾਂਦਾ, ਸਾਦਾ ਦਹੀਂ ਨਹੀਂ ਉਹ ਖਾਂਦਾ। ਤੇ ਇੱਧਰ ਦੁੱਧ ਲੈਣ ਦਾ ਉਹ ਧਰ ਲਿਆ, ਉਬਾਲਾ ਆਉਣਾ। ਦਹੀਂ ਲੈਣ ਗਈ ਹਾਂ ਤੇ ਮੈਂ ਕਿਹਾ ਦੁੱਧ ਵੀ ਲੈ ਹੀ ਜਾਂਦੇ, ਸ਼ਾਮਾਂ ਨੂੰ ਵੀ ਲਿਆਉਣਾ ਹੀ ਆ, ਉਬਾਲਾ ਦਵਾ ਕੇ ਰੱਖ ਲੈਂਦੇ ਹਾਂ, ਠੰਡਾ ਜਿਹਾ ਵਾ। ਨਾਲੇ ਸ਼ਾਮਾਂ ਨੂੰ ਬਾਬੇ ਦੇ ਜਾਣ ਦਾ ਇਰਾਦਾ ਲਕੀਰ ਸਾਹਿਬ, ਤੇ ਮੈਂ ਕਿਹਾ ਜਿੰਨਾ ਕੁ ਹੁੰਦਾ ਕਰ ਲੈਂਦੇ ਹਾਂ। ਚਲੋ ਵੀਡੀਓ ਦਾ ਕਰੀਏ ਐਂਡ, ਤੁਸੀਂ ਵੀ ਚੌਲ ਖਾਓ। ਵੇਖੋ, ਉਹਦੇ ਵਿੱਚ ਪਤੀਲੇ ਦੇ ਵਿੱਚ ਲੱਗਦੇ ਆ ਚੌਲ ਤੇ ਬਹੁਤ ਸੋਹਣੇ ਬਣੇ ਆ, ਵੇਖੋ ਕੱਲੇ ਕੱਲੇ।
ਮੁੜ ਕੇ ਬਣਾਉਣੇ ਚਾਹ। ਅਜੇ ਤਾਂ ਸੁੱਤੇ ਹੀ ਨਹੀਂ ਉੱਠਣ ਡਏ, ਚਾਹ ਕੀ ਬਣਾਉਣੀ। ਰਾਤ ਨੂੰ ਸੌਣਾ ਨਹੀਂ, ਸਵੇਰੇ ਉੱਠਣਾ ਨਹੀਂ। ਤੁਸੀਂ ਵੀ ਖਾਓ ਚੌਲ, ਦੱਸੋ ਤੁਹਾਨੂੰ ਵੀ ਕਿੱਦਾਂ ਦੇ ਲੱਗੇ, ਸਵਾਦ ਆ? ਤੇ ਸੋਹਣੇ ਸੋਹਣੇ ਕਮੈਂਟ ਕਰੋ। ਆਪਾਂ ਸਾਰੇ ਰਲ ਮਿਲ ਕੇ ਭੈਣ ਭਰਾ ਖਾਈਏ ਚੌਲ। ਤੇ ਚਲੋ ਜੀ, ਇੰਨੇ ਬੜੇ ਆ ਦਹੀਂ ਚੌਲ ਬਹੁਤ। ਲਓ ਜੀ, ਖਾਓ ਜੀ ਤੁਸੀਂ ਵੀ, ਮਾਣੋ ਆਨੰਦ। ਛੋਟਾ ਜਿਹਾ ਕਰੀਏ ਨਾਸ਼ਤਾ, ਫਿਰ ਬਣਾਵਾਂਗੇ ਪ੍ਰਸ਼ਾਦੇ ਸਾਢੇ ਕੁ ਬਾਰਾਂ, ਦੋ ਦੋ ਫੁਲਕੇ ਲਾਵਾਂਗੇ। ਤੇ ਚਲੋ ਜੀ, ਤੇ ਨਾਲ ਦੁੱਧ ਨੂੰ ਉਬਾਲਾ ਆ ਜੇ ਤੇ ਵੀਡੀਓ ਦਾ ਕਰ ਦਿੰਦੇ ਆਪਾਂ ਐਂਡ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਜੀ, ਮਿਲਾਂਗੇ ਸ਼ਾਮਾਂ ਦੀ ਵੀਡੀਓ ਦੇ ਨਾਲ, ਜੇ ਬਣਾਈ ਕੜੀ ਤੇ, ਨਹੀਂ ਤੇ ਫਿਰ ਸਵੇਰੇ ਤੇ ਪੱਕਾ ਮਿਲਾਂਗੇ ਜੀ ਕੜੀ ਦੇ ਨਾਲ।